ਪ੍ਰੀਤ, ਮੈਂ ਕੱਪੜੇ ਧੋਣ ਚੱਲੀ ਸੀ। ਜੇ ਤੁਹਾਡੇ ਕੋਈ ਹੋਰ ਕੱਪੜੇ ਹੈਗੇ ਆ ਤਾਂ ਉਹ ਵੀ ਮੈਨੂੰ ਦੇ ਦਿਓ, ਉਹ ਵੀ ਧੋ ਦਾਂਗੀ ਨਾਲ ਹੀ।
ਉਹ ਯਾਰ, ਅੰਦਰ ਵਾਈਟ ਸ਼ਰਟ ਪਈ ਆ ਮੇਰੀ, ਉਹ ਧੋ ਦੋ, ਸਵੇਰੇ ਆਫਿਸ ਪਾ ਕੇ ਜਾਣੀ।
White shirt? ਪਰ ਉਹ ਤਾਂ ਮੈਂ ਧੋਤੀ ਸੀ ਤੇ ਪ੍ਰੈਸ ਵੀ ਕਰਕੇ ਰੱਖੀ ਆ।
ਹੁਣੇ ਤਾਂ ਦੇਖ ਕੇ ਆਇਆ, ਅੰਦਰ ਪਈ ਆ, ਉਹ ਧੋਣ ਵਾਲੀ ਆ।
ਨਹੀਂ ਨਹੀਂ, ਤੁਸੀਂ ਇੱਕ ਵਾਰੀ ਜਾ ਕੇ ਦੇਖ ਲਓ, ਉਹ ਤਾਂ ਮੈਂ ਕੱਲ੍ਹ ਹੀ ਧੋਤੀ ਸੀ।
ਹੁਣ ਮੈਂ ਜਾ ਕੇ ਕੱਪੜੇ ਵੇਖਦਾ ਫਿਰਾਂ ਕਿਹੜੇ ਧੋਤੇ ਆ, ਕਿਹੜੇ ਨਹੀਂ ਧੋਤੇ? ਕਿਹਦਾ ਕੰਮ ਆ ਇਹ ਕੱਪੜੇ ਧੋਣ ਦਾ? ਹੁਣ ਇਹ ਵੀ ਮੈਂ ਕਰਾਵਾਂ ਤੇਰੇ ਨਾਲ? ਦੱਸ। ਜਾ ਕੇ ਦੇਖ ਲਓ, ਬਾਅਦ ਚ ਕਹੇਂਗੇ ਮੇਰੇ ਨਾਲ ਕੱਪੜੇ ਧਵਾ ਦਿਓ।
ਪ੍ਰੀਤ, ਰੋਟੀ ਬਣ ਗਈ ਆ, ਆਜੋ ਖਾ ਲਓ।
ਕੋਈ ਨਾ, ਤੁਸੀਂ ਖਾ ਲਓ, ਮੈਂ ਕੰਮ ਕਰੀ ਜਾਂਦਾ, ਬਾਅਦ ਚ ਖਾ ਲੂੰਗਾ।
ਪਰ ਮੈਂ ਪਾ ਕੇ ਰੱਖਤੀ, ਹੁਣ ਠੰਡੀ ਹੋ ਜਾਊਗੀ। ਕੰਮ ਬਾਅਦ ਚ ਕਰ ਲਿਓ, ਪਹਿਲਾਂ ਰੋਟੀ ਖਾ ਲਓ, ਆਜੋ।
ਉਹ ਤੈਨੂੰ ਸੁਣਦਾ ਨਹੀਂ? ਇੱਕ ਵਾਰੀ ਦਾ ਕਿਹਾ, ਜਦੋਂ ਕਹਿਤਾ ਮੈਂ ਕੰਮ ਕਰੀ ਜਾਂਦਾ, ਬਾਅਦ ਚ ਖਾ ਲੂੰਗਾ, ਤੂੰ ਖਾ ਲਾ ਜਾ ਕੇ। ਅੰਜਲੀ, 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 ਅੰਜਲੀ। ਯਾਰ, ਕਿੱਥੇ ਜਾ ਵੜੀ? ਪਾਲੇ ਨੂੰ ਫੋਨ ਕਰਕੇ ਪੁੱਛਦਾ, ਉਧਰ ਨਾ ਭਾਬੀ ਬੰਨੀ ਗਈ ਹੋਵੇ।
ਹਾਂ ਪ੍ਰੀਤ।
ਹੈਲੋ, ਹਾਂ ਪਾਲੇ ਬਾਈ। ਯਾਰ, ਅੰਜਲੀ ਉਧਰ ਤਾਂ ਨਹੀਂ ਆਈ ਕਿਤੇ?
ਨਹੀਂ ਯਾਰ, ਇੱਧਰ ਤਾਂ ਨਹੀਂ ਆਈ।
ਅੱਛਾ, ਭਾਬੀ ਨੂੰ ਪੁੱਛ ਲੈਂਦੇ।
ਅਰੇ ਨਹੀਂ, ਤੇਰੀ ਭਾਬੀ ਤਾਂ ਇੱਥੇ ਹੈ ਹੀ ਨਹੀਂ, ਉਹ ਤਾਂ ਜਵਾਕਾਂ ਨਾਲ ਪਿੰਡ ਗਈ ਹੈ।
ਅੱਛਾ।
ਤੇ ਘਰ ਨੂੰ ਤਾਂ ਮੈਂ ਆਪ ਤਾਲਾ ਲਾ ਕੇ ਆਇਆ।
ਚਲੋ ਠੀਕ ਹੈ ਬਾਈ।
ਠੀਕ ਆ।
ਹੋਰ ਕਿੱਥੇ ਜਾ ਸਕਦੀ? ਮੈਂ ਮਾਰਕੀਟ ਦੇਖ ਕੇ ਆਉਂਦਾ ਫਿਰ।
ਬਾਈ।
ਹਾਂ ਪ੍ਰੀਤ।
ਯਾਰ, ਅੰਜਲੀ ਕੋਈ ਸਮਾਨ ਲੈਣ ਤਾਂ ਨਹੀਂ ਆਈ ਇੱਥੇ?
ਨਹੀਂ ਯਾਰ, ਅੰਜਲੀ ਤਾਂ ਨਹੀਂ ਆਈ। ਕਿਵੇਂ, ਕੀ ਹੋ ਗਿਆ?
ਕੁਛ ਨਹੀਂ ਯਾਰ, ਚੱਲ ਠੀਕ ਹੈ।
ਪ੍ਰੀਤ, ਪਤਾ ਨਹੀਂ ਕੀ ਹੋ ਗਿਆ।
ਫੋਨ ਤਾਂ ਚੱਕ ਲਵੇ ਯਾਰ। ਕਿੱਥੇ ਗਈ ਸੀ ਤੂੰ?
ਮੈਂ ਕਿੱਥੇ ਜਾਣਾ ਸੀ? ਮੇਰਾ ਹੀ ਘਰ ਹੈ, ਇੱਥੇ ਹੀ ਵਾਪਸ ਆਉਣਾ ਸੀ। ਪ੍ਰੀਤ, ਇਹ ਜੋ ਗੁੱਸਾ ਹੁੰਦਾ ਨਾ, ਇਹ ਬਹੁਤ ਖਰਾਬ ਹੁੰਦਾ ਹੈ। ਸਾਰੇ ਰਿਸ਼ਤਿਆਂ ਨੂੰ ਤਹਿਸ ਨਹਿਸ ਕਰ ਦਿੰਦਾ। ਇਹਦੇ ਨਾਲ ਹੁੰਦਾ ਕੁਝ ਨਹੀਂ। ਜੋ ਤੁਹਾਡੇ ਕੋਲ ਨਹੀਂ ਹੈ ਨਾ, ਉਹਨੂੰ ਪਾਉਣਾ ਤਾਂ ਬਹੁਤ ਦੂਰ ਦੀ ਗੱਲ ਹੈ, ਤੇ ਜੋ ਤੁਹਾਡੇ ਕੋਲ ਹੈ, ਤੁਸੀਂ ਉਹਨੂੰ ਵੀ ਗਵਾ ਲੈਂਦੇ ਹੋ। ਬਸ ਮੈਂ ਇਹੀ ਕਹਿਣਾ ਤੁਹਾਨੂੰ ਕਿ ਆਪਣੇ ਗੁੱਸੇ ਤੇ ਕੰਟਰੋਲ ਰੱਖਿਆ ਕਰੋ।
ਯਾਰ, ਮੈਂ ਮੰਨਦਾ ਗੁੱਸੇ 'ਚ ਕੁਝ ਜ਼ਿਆਦਾ ਹੀ ਬੋਲ ਗਿਆ ਸੀਗਾ, ਪਰ ਸੱਚੀ ਅੱਗੇ ਤੋਂ ਨਹੀਂ ਬੋਲਦਾ, ਸਹੁੰ ਲੱਗੇ। ਪਰ ਆਹ ਇੰਨਾ ਸਮਾਨ ਜਿਹਾ ਕਾਹਤੋਂ ਖਿੱਲਰਿਆ ਪਿਆ?
ਮੈਨੂੰ ਵੀ ਗੁੱਸਾ ਆਉਂਦਾ ਹੈ। ਉਹ ਤਾਂ ਸ਼ੁਕਰ ਹੈ ਕਿ ਤੁਸੀਂ ਇੱਥੇ ਨਹੀਂ ਸੀ।
ਚੱਲ ਕੋਈ ਨਾ, ਮੈਂ ਕਰ ਦਿੰਦਾ ਇਕੱਠਾ। ਆ ਵੀ ਚੱਕ ਲਾ। ਚੱਲ ਕੋਈ ਨਾ, ਕਰ ਦਿੰਦਾ ਮੈਂ ਇਕੱਠਾ ਸਾਰਾ ਕੁਝ, ਕੋਈ ਚੱਕਰ ਨਹੀਂ।